ਸਾਡੇ ਬੱਚੇ ਸਿਰਫ ਸਾਡੇ ਹੱਥਾਂ 'ਚ ਹੀ ਸੁਰੱਖਿਅਤ ਆ। ਜਿਨ੍ਹਾਂ ਵੀ ਭੈਣ ਭਰਾਵਾਂ ਦੇ ਘਰ ਬੱਚੇ ਨੇ, ਉਹਨਾਂ ਨੂੰ ਇੱਕ ਸਵਾਲ ਆਪਣੇ ਆਪ ਤੋਂ ਜ਼ਰੂਰ ਪੁੱਛਣਾ ਚਾਹੀਦਾ, ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਕੀ ਹੈ? ਸਾਡਾ ਕੰਮ, ਸਾਡੀ ਫੈਮਿਲੀ ਜਾਂ ਸਾਡੇ ਬੱਚੇ? ਕੁਝ ਦਿਨ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਇੱਕ ਦਰਦਨਾਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਇੱਕ ਗੁਆਂਢੀ ਨੇ ਆਪਣੇ ਘਰ ਅੰਦਰ ਇੱਕ ਨਾਬਾਲਗ ਲੜਕੀ ਦਾ ਸ਼ੋਸ਼ਣ ਕੀਤਾ। ਪਰ ਹੁਣ ਇਹੋ ਜਿਹਾ ਮਸਲਾ ਇਟਲੀ ਦੇ ਕਰਮੋਨਾ ਸ਼ਹਿਰ ਦੇ ਵਿੱਚ ਵੀ ਵਾਪਰਿਆ, ਜੋ ਇਟਲੀ ਦੀਆਂ ਅਖਬਾਰਾਂ ਪ੍ਰੋਵਿੰਚਾ ਅਤੇ ਕਰਮੋਨਾ ਓਜੀ ਦੇ ਵਿੱਚ ਦਰਜ ਹੈ। ਤੇ ਸਭ ਤੋਂ ਦੁੱਖ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਮਾਮਲਾ ਹੈ ਸਾਡੇ ਹੀ ਪੰਜਾਬੀ ਭਾਈਚਾਰੇ ਦੇ ਵਿਚਕਾਰ ਵਾਪਰਿਆ। ਇੱਕ ਮਾਂ ਜੋ ਕੰਮ ਤੇ ਜਾਂਦੀ ਸੀ, ਆਪਣੇ ਬੱਚੇ ਨੂੰ, ਛੋਟਾ ਜਿਹੜਾ ਪੁੱਤ ਆ, ਸਵੇਰ ਦੇ ਪੰਜ ਛੇ ਵਜੇ ਗੁਆਂਢੀ ਦੇ ਘਰ ਕੇ ਘਰ ਜਿਹੜਾ ਛੱਡ ਜਾਂਦੇ ਤੇ ਸ਼ਾਮ ਨੂੰ ਤਿੰਨ ਵਜੇ, ਚਾਰ ਵਜੇ ਜਾਂ ਪੰਜ ਵਜੇ ਉਹ ਲੈ ਜਾਂਦੇ। ਜਿਸ ਦੇ ਘਰ ਦੇ ਵਿੱਚ ਬੱਚੇ ਨੂੰ ਛੱਡਿਆ ਜਾਂਦਾ ਸੀ, ਉਸ ਘਰ ਦੇ ਵਿੱਚ ਦੋ ਬੱਚੇ ਸਨ, ਦੋ ਕੁੜੀਆਂ ਸਨ। ਪਰ ਅਫਸੋਸ, ਉਸ ਗੁਆਂਢੀ ਦੇ ਮਨ ਦੇ ਵਿੱਚ ਮੈਲ ਨਿਕਲੀ। ਮਾਂ ਦੀ ਗੈਰ ਹਾਜ਼ਰੀ ਦੇ ਵਿੱਚ ਲੜਕੇ ਦੇ ਨਾਲ ਚਾਰ ਵਾਰ ਗਲਤ ਕੰਮ ਹੋਇਆ। ਮਾਂ ਨੇ ਦੱਸਿਆ, ਮਾਂ ਨੂੰ ਬੱਚੇ ਨੇ ਇਹ ਦੱਸਿਆ ਕਿ ਮੈਨੂੰ ਆਪਣੀ ਪੈਂਟ ਲਾਹ ਕੇ ਗਲਤ ਜਗ੍ਹਾਵਾਂ ਤੇ ਹੱਥ ਲਾਉਣ ਦੇ ਲਈ ਮਜਬੂਰ ਕੀਤਾ ਗਿਆ ਤੇ ਮੈਨੂੰ ਉਹ ਬਹੁਤ ਹੀ ਗਲਤ ਅਤੇ ਗੰਦਾ ਲੱਗਿਆ। ਮਾਂ ਨੂੰ ਜਿਸ ਤਰ੍ਹਾਂ ਹੀ ਇਸ ਗੱਲ ਦਾ ਪਤਾ ਲੱਗਦਾ, ਗੁਆਂਢੀ ਦੇ ਨਾਲ ਜਾਂਦੀ ਹੈ, ਉਸ ਨਾਲ ਲੜਦੀ ਹੈ। ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਹ ਤੋਂ ਮਾਫੀਆਂ ਵੀ ਮੰਗਦਾ ਤੇ ਕਹਿੰਦਾ ਕਿ ਇਹੋ ਜਿਹਾ ਮੁੜ ਕੇ ਨਹੀਂ ਕਰਦੇ। ਪੁਲਿਸ ਦੇ ਕੋਲ ਜਾ ਕੇ ਰਿਪੋਰਟ ਲਿਖਾ ਦਿੰਦੀ ਹੈ ਕਿ ਬੱਚੇ ਦੇ ਨਾਲ ਗਲਤ ਛੇੜਛਾੜ ਕੀਤੀ ਹੈ ਤੇ ਉਸਨੇ ਕਿਹਾ ਕਿ ਮੈਂ ਗਲਤ ਛੇੜਛਾੜ ਵੀ ਕੀਤੀ ਹੈ। WhatsApp ਤੇ ਉਸ ਬੱਚੇ ਦੀ ਮਾਂ ਦੇ ਕੋਲ ਰਿਕਾਰਡਿੰਗ ਵੀ ਪਈ ਹੈ, ਜਿੱਥੇ ਗੁਆਂਢੀ ਆਪ ਇਹ ਗੱਲ ਮੰਨ ਰਿਹਾ। ਉੱਥੇ ਹੀ ਦੂਸਰੇ ਪਾਸੇ ਆਰੋਪੀ ਦੀਆਂ ਕੁੜੀਆਂ ਦੇ ਵੱਲੋਂ ਇਹ ਕਹਿਣਾ ਆ ਕਿ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ ਹੋਇਆ, ਅਸੀਂ ਵੀ ਘਰ ਦੇ ਵਿੱਚ ਰਹਿੰਦੇ ਸਨ, ਰਹਿੰਦੀਆਂ ਸੀ, ਸਾਡਾ ਬਾਪ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਹੁਣ ਇਸ ਤੋਂ ਵੱਡਾ ਜਿਹੜਾ ਸਬਕ ਕੀ ਹੋ ਸਕਦਾ? ਅੱਗ ਅਸੀਂ ਕੀ ਦੇਖਾਂਗੇ ਕਿ ਹੁਣ ਆਲੇ ਦੁਆਲੇ ਲੱਗੀ ਆ, ਕਿ ਜਦੋਂ ਸਾਡੇ ਘਰ ਦੇ ਤੱਕ ਪਹੁੰਚ ਜਾਵੇ ਉਸ ਵੇਲੇ ਹੀ ਆਪਾਂ ਜਾਗਾਂਗੇ। ਵੱਡਾ ਸਬਕ ਇਸ ਤੋਂ ਕੀ ਹੋ ਸਕਦਾ? ਕੰਮ, ਰੋਟੀ, ਪੈਸਾ, ਇਹ ਸਾਰੇ ਆਪਣੀ ਜਗ੍ਹਾ ਲਾਜ਼ਮੀ ਆ। ਅਸੀਂ ਇਹਨਾਂ ਤੋਂ ਬਿਨਾਂ ਨਹੀਂ ਜਾ ਸਕਦੇ, ਕੰਮ ਤੋਂ ਬਿਨਾਂ ਅਸੀਂ ਨਹੀਂ ਤੁਰ ਸਕਦੇ, ਰੋਟੀ ਪਾਣੀ ਅਸੀਂ ਖਾਣਾ ਠੀਕ ਆ, ਪਰ ਸਾਡੇ ਜਿਹੜੀ ਬੱਚਿਆਂ ਦੀ ਇੱਜ਼ਤ, ਉਹਨਾਂ ਦਾ ਭਵਿੱਖ ਤੇ ਉਹਨਾਂ ਦੇ ਜੋ ਦਿਮਾਗ ਦੇ ਉੱਤੇ ਅਸਰ ਪੈਂਦਾ, ਉਹਨਾਂ ਦੇ ਦਿਮਾਗ ਦੀ ਜੋ ਸੰਤੁਲਨ ਆ, ਉਹਨੂੰ ਦਾਅ 'ਤੇ ਕਿਉਂ ਲਾਈਏ? ਕਿਰਪਾ ਕਰਕੇ ਅਸੀਂ ਤਾਂ ਤੁਹਾਨੂੰ ਸਿਰਫ ਇੱਕ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਕਿਰਪਾ ਕਰਕੇ ਕਦੇ ਵੀ ਆਪਣੇ ਬੱਚਿਆਂ ਨੂੰ ਕਿਸੇ ਦੇ ਭਰੋਸੇ ਨਾ ਛੱਡੋ, ਫਿਰ ਚਾਹੇ ਉਹ ਤੁਹਾਡਾ ਦੋਸਤ ਹੋਵੇ, ਰਿਸ਼ਤੇਦਾਰ ਹੋਵੇ ਜਾਂ ਫਿਰ ਤੁਹਾਡਾ ਗੁਆਂਢੀ ਕਿਉਂ ਨਾ ਹੋਵੇ, ਕਿਉਂਕਿ ਕਿਸੇ ਦੇ ਦਿਲ ਦੇ ਅੰਦਰ ਕੀ ਹੈ ਕਿਸੇ ਨੂੰ ਨਹੀਂ ਪਤਾ ਲੱਗਦਾ। ਕੰਮ ਤਾਂ ਕੰਮ ਦੁਬਾਰਾ ਮਿਲ ਜੂਗਾ, ਰੋਟੀ ਵੀ ਆ ਜੂਗੀ, ਪਰ ਇੱਕ ਵਾਰ ਜੋ ਜ਼ਿੰਦਗੀ ਦੇ ਵਿੱਚ ਨਿਸ਼ਾਨ ਧੱਬਾ, ਜੋ ਇੱਕ ਦਾਗ ਲੱਗ ਗਿਆ ਨਾ ਬੱਚੇ ਦੇ ਦਾਮਨ ਦੇ ਉੱਤੇ, ਉਹ ਕਦੇ ਨਹੀਂ ਮਿਟਦਾ। ਉਹਦੇ ਦਿਮਾਗ ਦੇ ਵਿੱਚੋਂ ਕਿਸ ਤਰ੍ਹਾਂ ਕੱਢੋਗੇ ਜੋ ਉਸ ਦੇ ਨਾਲ ਸ਼ੋਸ਼ਣ ਹੋਇਆ? ਇਸ ਲਈ ਆਪਣੇ ਬੱਚਿਆਂ ਦੇ ਲਈ ਵੱਧ ਤੋਂ ਵੱਧ ਸਮਾਂ ਕੱਢੋ, ਕਿਉਂਕਿ ਉਹ ਸਿਰਫ ਤੁਹਾਡੇ ਹੱਥਾਂ ਦੇ ਵਿੱਚ ਹੀ ਸੇਫ ਨੇ, ਤੁਹਾਡੇ ਹੱਥਾਂ ਦੇ ਵਿੱਚ ਹੀ ਸੁਰੱਖਿਅਤ ਨੇ। ਅਸੀਂ ਤਾਂ ਆਪਣੇ ਭੈਣ ਭਰਾ ਜਿੰਨੇ ਵੀ ਸਾਨੂੰ ਸੁਣਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰ ਸਕਦੇ ਹਾਂ ਕਿ ਇਸ ਖਬਰ ਨੂੰ ਵੱਧ ਤੋਂ ਵੱਧ ਪਹੁੰਚਾਓ। ਇਹ ਜਿਹੜਾ ਕੇਸ ਹੈ ਇਸ ਟਾਈਮ ਅਲੇਸਾਂਦਰੋ ਵਿਤਸੋਨੀ, ਜਿਨ੍ਹਾਂ ਦਾ ਅਸੀਂ ਆਪਣਾ ਇੰਟਰਵਿਊ ਲਿਆ ਸੀ ਚੈਨਲ ਤੇ, ਉਹਨਾਂ ਦੇ ਵੱਲੋਂ ਲੜਿਆ ਜਾ ਰਿਹਾ। ਤਿੰਨ ਨਵੰਬਰ ਨੂੰ ਇਸ ਦੀ ਹੁਣ ਸੁਣਵਾਈ ਵੀ ਹੋਣੀ ਆ। ਪਰ ਅਸੀਂ ਕੀ ਕਰ ਕੀ ਰਹੇ ਹਾਂ ਅਸੀਂ? ਹਾਂ, ਪੈਸਾ ਕਮਾਉਣਾ ਜ਼ਰੂਰੀ ਆ, ਕੋਲ ਹੋਣੇ ਜ਼ਰੂਰੀ ਆ, ਬੱਚਿਆਂ ਦੇ ਲਈ ਫਾਇਦਾ ਆਪਾਂ ਸਭ ਕੁਝ ਕਰ ਰਹੇ ਹਾਂ, ਠੀਕ ਹੈ, ਪਰ ਜੇ ਸਾਡੇ ਬੱਚੇ ਹੀ ਇੱਕ ਗਲਤ ਸਿਚੁਏਸ਼ਨ ਦਾ ਸ਼ਿਕਾਰ ਬਣ ਜਾਂਦੇ ਤੇ ਅੱਗੇ ਜਾ ਕੇ ਉਹ ਕੀ ਕਰਨਗੇ? ਸੋ ਭੈਣੋ ਤੇ ਭਰਾਵੋ, ਇਸ ਗੱਲ ਦੇ ਨਾਲ ਵਿਚਾਰ ਜ਼ਰੂਰ ਕਰਨਾ। ਇਟਲੀ ਦੀਆਂ ਅਖਬਾਰਾਂ ਪ੍ਰੋਵਿੰਚਾ ਤੇ ਕਰਮੋਨਾ ਓਜੀ ਦੇ ਵਿੱਚ ਜਾ ਕੇ ਤੁਸੀਂ ਇਹ ਖਬਰ ਨੂੰ ਪੜ੍ਹ ਸਕਦੇ ਹੋ। ਅਸੀਂ ਨਾਮ ਨਹੀਂ ਦੱਸਣਾ ਕਿਸੇ ਦਾ ਕਿ ਕੌਣ ਸੀਗਾ। ਇਹ ਹੈ ਜੀ ਕਰਮੋਨੇ ਸ਼ਹਿਰ ਦੇ ਵਿੱਚ।